ਇਹ ਜਿਹੜਾ ਤਿਹਾਰਾ ਮਨਾਇਆ ਜਾਂਦਾ ਹੈ ਉਹ ਪਿੱਛੇ ਤੋਂ ਜਿਹਨੇ ਰੀਤ ਚੱਲੀ ਆਈ ਐ ਦੀ ਉਹ ਵੀ ਚੱਲੀ ਜਾਂਦੇ ਨੇ ਹਾਂ ਤੇ ਕੁੜੀਆਂ ਨੂੰ ਫੂਟ ਦੇ ਦੇਣੇ ਬਿਸਕੁਟ ਦੇਣੇ ਜੀ ਆ ਹੁਣ ਤਾਂ ਅਸਾਪਨ ਕੋਈ ਪਤਾ ਨਹੀਂ ਕਿ ਅੱবি ਕਿਵੇਂ ਨਵੇਂ ਉਹਦੇ ਚ ਪਿਛਲੀਆਂ ਰੀਤਾਂ ਚੱਲੀ ਆਈਆਂ ਨੇ ਕੀ ਨੌਜਵਾਨਾਂ ਨੂੰ ਕੀ ਸਨੇਹਾ ਦੇਉਂਗੇ ਅੱਜ ਜਿਹੜੇ ਲੋਕ ਨੇ ਨੌਜਵਾਨ ਨੇ ਪੁਰਾਣੇ ਰੀਤੀ ਰਿਵਾਜਾ ਭੁੱਲੀ ਜਾਂਦੇ ਨੇ ਹਾਂਜੀ ਉਹ ਨੂੰ ਕੀ ਸਨੇਹਾ ਦੇਉਂਗੇ ਉਹਨਾਂ ਨੂੰ ਉਹ ਕੀ ਕਹਿ ਸਕਦੇ ਆ ਜੀ ਤਾਂ ਮੁਤਾ ਜੀ ਕੀ ਕਹੋਗੇ ਮਲਕੀ ਅੱਜ ਇੱਥੇ ਦੇਖਿਆ ਹੈ ਵੀ ਕੁੜੀਆਂ ਬਿਸਕੁਟ ਬਣਵਾ ਰਹੀਆਂ ਨੇ ਕੀ ਕਾਰਨ ਇਹ ਇਹ ਸੀ ਮਿੰਨੀ ਕਿਉਂ ਬਣਾਈ ਜਾਂਦੇ ਨੇ ਇਹ ਕਾਰਨ ਤਾਂ ਇਹ ਹੈ ਜੀ ਕੱਲਾ ਰੰਗੀਆਂ ਪਿੰਡ ਦੇ ਵਿੱਚ ਨਹੀਂ ਜੀ ਹਰ ਇੱਕ ਜਗ੍ਹਾ ਤੇ ਅੱਜ ਕੱਲ ਬਿਸਕੁਟਾਂ ਦਾ ਕੰਮ ਚੱਲ ਰਿਹਾ ਹੈ ਲੋਕਾਂ ਕੋ ਲੋਕਾਂ ਦੇ ਪੱਠ ਲਾਏ ਵੇਲੇ ਬਿਸਕੁਟ ਬਣਾਉਣ ਵਾਸਤੇ ਕਿਉਂਕਿ ਅੱਜ ਕੱਲ ਸੌਂਗੇ ਮਿੰਨ ਦੇ ਵਿੱਚ ਕੁੜੀਆਂ ਨੂੰ ਸੰਧਾਰੇ ਵਗੈਰਾ ਮਾਪਿਆਂ ਨੂੰ ਦਿੱਤੇ ਜਾਂਦੇ ਨੇ ਇੱਕ ਮਤਲਬ ਰਿਵਾਜ ਪਹਿਲਾਂ ਤੋਂ ਚੱਲਿਆ ਆਉਂਦਾ ਹੈ ਜੀ ਸੌਂਦੇ ਮਹੀਨੇ ਦੇ ਵਿੱਚ ਜਿਵੇਂ ਕਈ ਹੁਕੀਆਂ ਦਾ ਤਿਉਹਾਰ ਹੁੰਦਾ ਹੈ ਤੇ ਅੱਜ ਕੱਲ ਸੰਧਾਰਾ ਦਾ ਹੁੰਦਾ ਹੈ ਇਸ ਕਰਕੇ ਵੀ ਇਹ ਸੌਂਦੇ ਮਹੀਨੇ ਦੇ ਵਿੱਚ ਜ਼ਿਆਦਾਤਰ ਸ਼ੂਟ ਬਣਾਈ ਜਾਂਦੀ ਥੋੜੇ ਕਹਿੰਦਾ ਮਕਸਦ ਹੈ ਵੀ ਪੁਰਾਣੇ ਰੀਤੀ ਰਿਵਾਜਾਂ ਮਤਾਬਕ ਇਹ ਤਿਉਹਾਰ ਹੈ ਇਹ ਚੱਤ ਦੇ ਚੱਲੀ ਜਾਂਦੇ ਨੇ ਮੇਰਾ ਨਾਮ ਹੈ ਹਾਂ ਮਨਦੀਪ ਦਾ ਕੀ ਕਹੋਗੇ ਜਿਹੜੇ ਸੀ ਇਹ ਬਿਸਕੁਟ ਬਣਾ ਰਹੇ ਹੋ ਕਿਹੜੇ ਮਹੀਨੇ ਬਣਾਈ ਜਾਂਦੇ ਨੇ ਕਿਉਂ ਬਣਾਈ ਜਾਂਦੇ ਨੇ ਇੰਨਾ ਰਸ਼ਕ ਕਿੰਨਾ ਕਰ ਰ ਰਹੇ ਹਾਂ ਦਾ 10 ਜੀ ਬੋਲ ਰਿਹਾ ਹੈਗਾ ਉਹ ਕਿਵੇਂ ਲੱਗਦਾ ਹੈ ਕਿਉਂ ਬਣਾਇਆ ਜਾਂਦਾ ਇਸ ਮਹੀਨੇ ਇਹ ਬਿਸਕੁਟ ਇਹਨੂੰ ਸਾਂਹ ਕਰਕੇ ਗੁੱਦੀਆਂ ਨੂੰ ਦੇਣ ਨਿਹਾਰੇ ਦੇਣ ਸਾਫਰੇ ਬਣਾਏ ਜਾਂਦੇ ਨੇ ਕਿੰਨਾ ਕੁ ਰਸ਼ ਰਹਿੰਦਾ ਹੈ ਮੈਂ ਇੱਥੇ ਮੈਨੂੰ ਇਹ ਵੀ ਬਹੁਤ ਰਹਿੰਦਾ ਹੈ ਸਾਡੇ ਵਿੱਚ ਕੁੜੇ ਇੱਕ ਅਵੇ ਲਈ ਪੁਰਨਾ ਦੇ ਤਹਾਰ ਬਣੇ ਜਿਆ ਪੁਰਨਾ ਨੂੰ ਬਿਸਕੁਟ ਤੇ ਜਾਰੇ ਦੇ ਦਿਆ ਅੰਨ ਲਈ ਫੇਰੇ ਜਿਆਦਾ ਰੱਖਦਾ ਹੈ ਭਾਈ ਕਿੰਨਾ ਕੁ ਰਸ਼ ਰਹਿੰਦਾ ਹੈ ਦੁਕਾਨ ਤੇ ਬਹੁਤ ਜਿਆਦਾ ਰਸ ਹੈ ਇਹ ਜਿਹੜਾ ਤਿਹਾਰਾ ਮਨਾਇਆ ਜਾਂਦਾ ਹੈ ਉਹ ਪਿੱਛੇ ਤੋਂ ਜਿਹੜੀ ਰੀਤ ਚੱਲੀ ਆਈ ਹੈ ਦੀ ਉਹ ਵੀ ਚੱਲੀ ਜਾਂਦੇ ਨੇ ਹਾਂ ਤੇ ਕੁੜੀਆਂ ਨੂੰ ਫੂਟ ਦੇ ਦੇਣੇ ਬਿਸਕੁਟ ਦੇਣੇ ਜੀ ਆ ਹੁਣ ਤਾਂ ਅਸਾਪਨ ਕੋਈ ਪਤਾ ਨਹੀਂ ਕਿ ਵੀ ਕਿਵੇਂ ਨਾ ਮੈਂ ਉਹਦੇ ਚ ਫਿੱਛਲੀਆਂ ਰੀਤਾਂ ਚੱਲੀ ਆਈਆਂ ਨੇ ਕੀ ਨੌਜਵਾਨਾਂ ਨੂੰ ਕੀ ਸਨੇਹਾ ਦੇਉਂਗੇ ਅੱਜ ਜਿਹੜੇ ਲੋਕ ਨੇ ਨੌਜਵਾਨ ਨੇ ਪੁਰਾਣੇ ਰੀਤੀ ਰਿਵਾਜਾ ਭੁੱਲੀ ਜਾਂਦੇ ਨੇ ਹਾਂਜੀ ਉਹ ਨੂੰ ਕੀ ਸਨੇਹਾ ਦੇਉਂਗੇ ਉਹਨਾਂ ਨੂੰ ਉਹ ਕੀ ਕਹਿ ਸਕਦੇ ਆ ਜੀ ਤਾਂ ਮੁੰਡਾ ਜੀ ਕੀ ਕਹੋਗੇ ਮਲਕੀ ਅੱਜ ਇੱਥੇ ਦੇਖਿਆ ਹੈ ਵੀ ਕੁੜੀਆਂ ਬਿਸਕੁਟ ਬਣਵਾ ਰਹੀਆਂ ਨੇ ਕੀ ਕਾਰਨ ਇਹ ਇਹ ਸੀ ਮਿੰਨੀ ਕਿਉਂ ਬਣਾਈ ਜਾਂਦੇ ਨੇ ਇਹ ਕਾਰਨ ਤਾਂ ਇਹ ਹੈ ਜੀ ਕੱਲਾ ਰੰਗੀਆਂ ਪਿੰਡ ਦੇ ਵਿੱਚ ਨਹੀਂ ਜੀ ਹਰ ਇੱਕ ਜਗ੍ਹਾ ਤੇ ਅੱਜ ਕੱਲ ਬਿਸਕੁਟਾਂ ਦਾ ਕੰਮ ਚੱਲ ਰਿਹਾ ਹੈ ਲੋਕਾਂ ਕੋ ਲੋਕਾਂ ਦੇ ਪੱਠ ਲਾਏ ਵੇਲੇ ਬਿਸਕੁਟ ਬਣਾਉਣ ਵਾਸਤੇ ਕਿਉਂਕਿ ਅੱਜ ਕੱਲ ਸੌਂਗੇ ਮਿੰਨ ਦੇ ਵਿੱਚ ਕੁੜੀਆਂ ਨੂੰ ਸੰਧਾਰੇ ਵਗੈਰਾ ਮਾਫੇ ਉਹਨਾਂ ਦਿੱਤੇ ਜਾਂਦੇ ਨੇ ਇੱਕ ਮਤਲਬ ਰਿਵਾਜ ਪਹਿਲਾਂ ਤੋਂ ਚੱਲਿਆ ਆਉਂਦਾ ਹੈ ਜੀ ਸਾਵਣ ਦੇ ਮਹੀਨੇ ਵਿੱਚ ਜਿਵੇਂ ਕਿ ਹੁਣਕੀਆਂ ਦਾ ਤਿਉਹਾਰ ਹੁੰਦਾ ਹੈ ਤੇ ਅੱਜਕੱਲ ਸੰਧਾਰਾ ਦਾ ਹੁੰਦਾ ਹੈ ਇਸ ਕਰਕੇ ਵੀ ਇਹ ਸਾਵਣ ਦੇ ਮਹੀਨੇ ਵਿੱਚ ਜ਼ਿਆਦਾਤਰ ਬਿਸਕੁਟ ਬਣਾਈ ਜਾਂਦੇ ਥੋੜੇ ਕਹਿੰਦਾ ਮਕਸਦ ਹੈ ਵੀ ਪੁਰਾਣੇ ਰੀਤੀ ਰਿਵਾਜਾਂ ਮਤਾਬਕ ਇਹ ਤਿਉਹਾਰ ਹੈ ਇਹ ਚੱਤ ਦੇ ਚੱਲੀ ਜਾਂਦੇ ਨੇ ਮੇਰਾ ਨਾਮ ਹੈ ਹਾਂ ਮਨਦੀਪ ਤੋਂ ਕੀ ਕਹੋਗੇ ਜਿਹੜੇ ਸੀ ਇਹ ਬਿਸਕੁਕਟ ਬਣਾ ਰਹੇ ਹੋ ਕਿਹੜੇ ਮਹੀਨੇ ਬਣਾਈ ਜਾਂਦੇ ਨੇ ਤੇ ਕਿਉਂ ਬਣਾਈ ਜਾਂਦੇ ਨੇ ਇੰਨਾ ਰਸ਼ ਕਿੰਨਾ ਕਰਾ ਰ ਰਹੇ ਹਾਂ ਦਾ ਦਾ ਜੀ ਬਹੁਤ ਰਹਾ ਹੈਗਾ ਤੇ ਸਾਵਣ ਦੇ ਮਹੀਨੇ ਚ ਬਣਾਏ ਨੇ ਤਾਂ ਕਿ ਆਪਣੀ ਕੁੜੀਆਂ ਨੂੰ ਸੰਧਾਰਾ ਦੇ ਸਕੀ ਉਹ ਕਿਵੇਂ ਲੱਗਦਾ ਹੈ ਕਿਉਂ ਬਣਾਇਆ ਜਾਂਦਾ ਇਸ ਮਹੀਨੇ ਇਹ ਬਿਸਕੁਟ ਇਹਨੂੰ ਸੌਂਡ ਕਰਕੇ ਗੁੱਡੀਆਂ ਨੂੰ ਦੇਣ ਨਿਹਾਰੇ ਦੇਣ ਸਾਤਰੇ ਬਣਾਏ ਜਾਂਦੇ ਨੇ ਕਿੰਨਾ ਕੁ ਰਸ਼ ਰਹਿੰਦਾ ਹੈ ਮੈਂ ਇੱਥੇ ਮਨੋਂ ਇੱਥੇ ਬਹੁਤ ਰਹਿੰਦਾ ਹੈ ਆਪਾਂ ਲਈ ਬਿਸਕੁਟ ਦੇ ਇੱਕ ਅਵੇ ਲਈ ਪੁਰਨਾ ਦੇ ਤਹਾਰ ਬਣੇ ਜਿਆ ਪੁਰਨਾ ਨੂੰ ਬਿਸਕੁਟ ਤੇ ਸਾਰੇ ਦੇ ਦਿਆ ਅੰਨ ਲਈ ਫੋਰੇ ਜਿਆਦਾ ਰੱਖਦਾ ਭਾਈ ਕਿੰਨਾ ਕੁ ਰਸ਼ ਰਹਿੰਦਾ ਇਸ ਦੁਕਾਨ ਤੇ ਬਹੁਤ ਜਿਆਦਾ ਰਸ ਹੈ